ਸਾਰੇ ਹੀ ਸਤਿਕਾਰਯੋਗ মিডিਆ ਦੇ ਸਾਡੇ ਸਾਥੀ ਸਾਡੇ ਨਿੱਗੇ ਸੱਦੇ ਦੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਅੱਜ ਦੀ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਵੱਲੋਂ ਪੰਜਾਬੀਆਂ ਦੇ ਨਾਲ ਹੋ ਰਹੇ ਤੱਕੇ ਦੇ ਸਬੰਧ ਵਿੱਚ ਹੈ ਮੈਂ ਤੁਹਾਡੇ ਸਭ ਤੋਂ ਪਹਿਲਾਂ ਇੰਟਰੋਡਕਸ਼ਨ ਕਰਾ ਦਿਆਂ ਮੇਰੇ ਨਾਲ ਨੇ ਸਰਦਾਰ ਹਰਪਜਨ ਸਿੰਘ ਜੀ ਜਿਹੜੇ ਕੈਬਨਿਟ ਮੰਤਰੀ ਸਾਹਿਬ ਨਾਲ ਨੇ ਗੁਰਪ੍ਰਿੰਦਰबीर ਸਿੰਘ ਜੀ ਨਿਜਰ ਹਲਤਾ ਸਾਲ ਤੋਂ ਐਮਐਲਏ ਸਾਹਿਬ ਡਾਕਟਰ ਅਜੀਤ ਗੁਪਤਾ ਜੀ ਡਾਕਟਰ ਜਸਪੀਰ ਸਿੰਘ ਜੀ ਏਡੀਸੀ ਸਦਾ ਜਸਵਿੰਦਰ ਸਿੰਘ ਜੀ ਕੁਲਦੀਪ ਧਾਰੀਵਾਲ ਜੀ ਜੀ ਤਲਵੀਰ ਸਿੰਘ ਗਿੱਲ ਜੀ ਕਰਮਜੀਤ ਸਿੰਘ ਰਿੰਟੂ ਜੀ ਸੋਨੀਆ ਮਾਨ ਜੀ ਤੇ ਦਲਵੀਰ ਸਿੰਘ ਟੋਂਗ ਜੀ ਇਹਦੇ ਨਾਲ ਹੀ ਸਾਡੇ ਜਰਨਲ ਮੀਡੀਆ ਦੇ ਪ੍ਰਭਾਰੀ ਜਿਹੜੇ ਅਰਵਿੰਦਰ ਸਿੰਘ ਪੱਟੀ ਜੀ ਸਾਡੇ ਅਮਰਸਰ ਸ਼ਹਿਰੀ ਦੇ ਪ੍ਰੈਜ਼ੀਡੈਂਟ ਫਰਵੀਰ ਸਿੰਘ ਬਰਾੜ ਜੀ ਗੁਰਪ੍ਰਤਾਪ ਸਿੰਘ ਜੀ ਸੰਧੂ ਜੋ ਸਾਡੇ ਹਲਕਾ ਸਰਹਿਆਤੀ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਅਤੇ ਉਹਨਾਂ ਦੇ ਨਾਲ ਸਾਡੇ ਬਾਕੀ ਸਾਥੀ ਆਏ ਨੇ ਅੱਜ ਦੀ ਇੱਕ ਪ੍ਰੈਸ ਕਾਨਫਰੰਸ ਜਿਹੜੀ ਬੜੇ ਮਹੱਤਵਪੂਰਨ ਮੁੱਦੇ ਤੇ ਆ ਹੁਣ ਮੈਂ ਸਦਕਾ ਦਊਂਗਾ ਕੈਬਨਤ ਮੰਤਰੀ ਸਰਦਾਰ ਭਜਨ ਸਿੰਘ ਜੀ ਨੂੰ ਕਿ ਅੱਜ ਦੇ ਵਿਸ਼ੇ ਤੇ ਤੁਹਾਡੇ ਨਾਲ ਜਿਹੜੀ ਹੈ ਖੁੱਲ ਕੇ ਵਿਸਤਾਰ ਸਹਿਤ ਜਿਹੜੀ ਹੈ ਉਹ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਈ ਜਾਵੇ ਸਭ ਤੋਂ ਪਹਿਲਾਂ ਤੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋયા ਆ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਵਾਸਤੇ ਤੁਸੀਂ ਇੱਥੇ ਪਹੁੰਚੇ ਹੋ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆਮ ਆਮ ਘਰ ਨੇ ਗਰੀਬ ਨੇ ਕਿਸਾਨ ਨੇ ਦਲਤ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਉਨੇ ਇੱਕ ਬਹੁਤ ਕੋਝਾ ਫੈਸਲਾ ਲਿਆ ਹੈ ਗਰੀਬ ਵਿਰੋਧੀ ਫੈਸਲਾ ਲਿਆ ਹੈ ਮਜ਼ਦੂਰ ਵਿਰੋਧੀ ਫੈਸਲਾ ਲਿਆ ਹੈ ਸਾਡੇ ਲਗਭਗ 8 ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟ ਰਹੇ ਨੇ ਜਿਹਦੇ ਨਾਲ ਸਾਡੇ ਕੋਈ 32 ਲੱਖ ਦੇ ਕਰੀਬ ਜਿਹੜੇ ਲੋਕ ਨੇ ਜੀ ਨੇ ਪਰਿਵਾਰਾਂ ਦੇ ਉਹਨਾਂ ਦਾ ਰਾਸ਼ਨ ਕਾਰਡ ਪਾਸ ਪਾਸ ਜਿਹੜੀ ਆ ਉਹ ਕੱਟਣ ਜਾ ਰਹੀ ਆ ਔਰ ਇਹਦੇ ਪਿੱਛੇ ਆ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ ਇਹ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ ਜਦ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ ਪੰਜਾਬ ਦੇ ਵਿੱਚ 1 ਕਰੋੜ ਤੇ 53 ਲੱਖ ਲਾਭਪਾਤਰੀ ਜਿਹੜੇ ਨੇ ਉਹ ਸਾਡੇ ਕੋਲ ਹੈਗੇ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਾਸ਼ਨ ਕਾਰਡ ਆ ਉਹਦੇ ਬਿਹਾਫ ਦੇ ਉੱਤੇ ਰਾਸ਼ਨ ਜਿਹੜਾ ਆ ਉਹ ਮਿਲਦਾ ਆ ਰਿਹਾ ਸੀਗਾ ਪਿੱਛੇ ਜੇ ਇਹਨਾਂ ਨੇ ਕੀ ਕੀਤਾ ਕਿ ਕੇਵਾਈਸੀ ਕਰਾਈ ਔਰ ਇੱਕ ਕੋਈ 23 ਲੱਖ ਜਿਹੜੇ ਪ੍ਰਵਾਹ ਮੈਂਬਰ ਸੀਗੇ ਉਹਨਾਂ ਦੇ ਨਾਮ ਜਿਹੜੇ ਆ ਉਹ ਘੱਟ ਦਿੱਤੇ ਗਏ ਹੁਣ ਨਵੀਂ ਇੱਕ ਸਕੀਮ ਦੇ ਵਿੱਚ 32 ਲੱਖ ਹੋਰ ਜੀਆਂ ਦੇ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟਣ ਜਾ ਰਹੇ ਨੇ ਪੰਜਾਬ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਹਾਲਾਤ ਵੀ ਦੂਜੀਆਂ ਸਟੇਟਾਂ ਨਾਲੋਂ ਕਾਫੀ ਜਿਹੜੇ ਨੇ ਉਹ ਵੱਖ ਨੇ ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਇਸ ਮਗਹੀਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਜੜਾ ਕੋਈ ਸਹੂਲਤ ਦੇ ਨਹੀਂ ਬੰਦੀ ਆ ਜਿੱਥੇ ਉਥੇ ਬਹੁਤ ਮੰਦਪਾ ਕੀ ਗੱਲ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ بجائے ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲੋਂ ਹੋ ਰਹੀ ਆ ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਦਾ ਗ੍ਰੇਟੈਸਟ ਹੈਪੀਨੈਸ ਆਫ ਦਾ ਗ੍ਰੇਟੈਸਟ ਨੰਬਰ ਤੇ ਜਿਆਦਾ ਲੋਕਾਂ ਨੂੰ ਜਿਆਦੀਆਂ ਸਹੂਲਤਾਂ ਮਿਲਣਾ ਇਹ ਜਿਹੜੀ ਵੈਲਫੇਅਰ ਸਟੇਟ ਆ ਉਹਦਾ ਬੇਸਿਕਲੀ ਕੰਮ ਜਿਹੜਾ ਆ ਉਹ ਇਹ ਹੁੰਦਾ ਪਰ ਕਿਉਂਕਿ ਬਾਸਪਾ ਤੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜਿਹੜੀ ਆ ਔਖਾ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿਰੋਧ ਦੇ ਵਿੱਚ ਹੀ ਜਿਹੜਾ ਆ ਉਹ ਕੰਮ ਕੀਤਾ ਆ ਔਰ ਅੱਜ ਵੀ ਉਹੀ ਕੰਮ ਜਿਹੜਾ ਉਹ ਕਰਨ ਜਾ ਰਹੇ ਨੇ ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ ਤਿੰਨ ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜਿਹੜਾ ਆ ਉਹ ਕਟਿਆ ਜਾਊਗਾ ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ ਅਸੀਂ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਮਿਹਨਤ ਕਸ਼ ਲੋਕਾਂ ਦੇ ਨਾਲ ਦਲਿਤ ਪਰਿਵਾਰਾਂ ਦੇ ਨਾਲ ਆਮ ਲੋਕਾਂ ਦੇ ਨਾਲ ਡਟ ਕੇ ਖੜੇ ਆ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਅਸੀਂ ਇਹ ਤਹਈਆ ਕੀਤਾ ਹੋਇਆ ਹੈ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਉਹਦਾ ਨੁਕਸਾਨ ਨਹੀਂ ਹੋਣ ਦਵਾਂਗੇ ਸਾਡੀ ਸਮੁੱਚੀ ਅੰਮ੍ਰਿਤਸਰ ਦੀ ਟੀਮ ਜਿਹੜੀ ਆ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਆ ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵੜਨਾ ਪਵੇ ਸਾਨੂੰ ਕੋਈ ਕਾਨੂੰਨੀ ਚਾਰਾ ਜੋਈ ਕਰਨੀ ਪਵੇ ਰਾਜਨੀਤਕ ਤੌਰ ਤੇ ਕਰਨਾ ਪਵੇ ਸੜਕਾਂ ਤੇ ਉਤਰਨਾ ਪਵੇ ਕੁਝ ਵੀ ਹੋਵੇ ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਤੋਂ ਖਾਨੀ ਹੋਣ ਦੇਣਾ ਚਾਹੁੰਦੇ ਔਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ ਸੋ ਇਹ ਜਿਹੜਾ 55 ਲੱਖ ਕਾਰ 23 ਲੱਖ ਮੈਂ ਪਹਿਲਾਂ ਕਿਹਾ ਕਿ ਈਕੇवाईसी ਦੇ ਵਿੱਚ ਕੱਟ ਦਿੱਤਾ ਔਰ 32 ਲੱਖ ਜਿਹੜਾ ਹੋਰ ਕਟਣ ਜਿਹੜਾ ਜਾ ਰਹੇ ਨੇ ਇਹ ਬੜੀ ਕੋਜੀ ਚਾਲ ਜਿਹੜੀ ਆ ਉਹ ਭਾਜਪਾ ਦੀ ਹੈਗੀ ਹੈ ਜਦ ਗੱਲ ਕਰਲਾਂ ਕਿ ਕਿਹੜੇ ਜ਼ੋਨ ਦੇ ਵਿੱਚ ਕਿੰਨੇ ਕਾਰਡ ਕੱਟੇ ਜਾ ਰਹੇ ਨੇ ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਆ ਜਿਹਦੇ ਵਿੱਚ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਦਾ ਇਲਾਕਾ ਆਉਂਦਾ ਇਹਦੇ ਵਿੱਚ 7 ਲੱਖ 6000 ਤੇ 648 ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਦੁਆਬੇ ਦੇ ਵਿੱਚ ਹੁਸ਼ਿਆਰਪੁਰ ਜਲੰਧਰ ਕਪੂਰਥਲਾ ਤੇ ਐਸਬੀਐਸ ਨਗਰ ਇਹ ਤਾਂ ਦੇਖ ਲਈਏ ਤੇ 552836 ਕਾਰਡ ਜਿਹੜੇ ਨੇ ਉਦੇ ਵਿੱਚ ਇਹ ਕੱਟੇ ਜਾ ਰਹੇ ਨੇ ਮਾਲਵਾ ਦੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਨੇ ਮਾਲਵੇ ਦੇ ਵਿੱਚ ਆਉਂਦੇ ਨੇ ਔਰ ਮਾਲਵੇ ਦੇ ਵਿੱਚ 20 ਲੱਖ 48830 ਕਾਟ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਸੋ ਅਸੀਂ ਸਪਸ਼ਟ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਚੇਤਾਵਨੀ ਦੇਣੀ ਆ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜੇ ਆ ਪੰਜਾਬ ਦੇ ਹਿੱਤਾਂ ਵਾਸਤੇ ਖੜੇ ਆ ਪੰਜਾਬ ਨੇ 2022 ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਸੀਗੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ ਇਨ ਦਾ ਇੰਟਰਸਟ ਆਫ ਪੀਪਲ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਆ ਔਰ ਇਹ ਜਿਹੜੀ ਕੋਝੀ ਚਾਲ ਆ ਭਾਜਪਾ ਦੀ ਇਹਨੂੰ ਵੀ ਅਸੀਂ ਸਫਲ ਨਹੀਂ ਹੋਣ ਦਵਾਂਗੇ ਪੰਜਾਬ ਦੇ ਗਰੀਬਾਂ ਮਜ਼ਦੂਰਾਂ ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜੀ ਆ ਔਰ ਕੋਈ ਵੀ ਅਸੀਂ ਜਿਹੜਾ ਕਾਰਡ ਦੇ ਵਿੱਚ ਉਹ ਨਾਮ ਜਿਹੜਾ ਆ ਉਹਨਾਂ ਹੀ ਕੱਟਣ ਦਵਾਂਗੇ। ਜੇ ਸਰ ਜਿਹੜੇ ਕਰ ਲਈ ਸਵਾਲ ਜੀ ਕਰੋ। ਜਿਹੜੀ ਪਿਛਲੇ ਦਿਨਾਂ 'ਚ ਬੀਜੇਪੀ ਦੇ ਆਗੂ ਨੂੰ ਡਿਟੇਨ ਕੀਤਾ ਗਿਆ ਸੀਗਾ ਉਹ ਜਿਹੜੇ ਕੈਂਪਲ ਗਾਰੇ ਸੀਗੇ ਉਹ ਇਹਨਾਂ ਨਾਲ ਡਿਫਰੈਂਟ ਹੈ ਔਰ ਉਹ ਕੀ ਸਰਕਾਰ ਦੀ ਪੰਚਾ ਸੀਗਾ। ਦੇਖੋ ਕਈ ਵਾਰੀ ਇਸ ਤਰ੍ਹਾਂ ਹੈ ਕਿ ਜਿਹੜੀ ਵੀ ਸਰਕਾਰ ਦੀ ਕੋਈ ਕੇਂਦਰ ਦੀ ਸਰਕਾਰ ਦੀ ਕੋਈ ਸਕੀਮ ਉਹ ਪੰਜਾਬ ਸਰਕਾਰ ਦੀ ਕੋਲਾਬੋਰੇਸ਼ਨ ਦੇ ਨਾਲ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਸਾਡੇ ਲਾਗੂ ਹੋਣੀ ਹੈ। ਇਹਦਾ ਮਤਲਬ ਇਹ ਨਹੀਂ ਆ ਕਿ ਡਾਇਰੈਕਟਲੀ ਤੁਸੀਂ ਜਾ ਕੇ ਲੋਕਾਂ ਦਾ ਡਾਟਾ ਇਕੱਠਾ ਕਰੋ। ਤੁਸੀਂ ਆਧਾਰ ਕਾਰਡ ਲਓ ਤੁਸੀਂ ਪੈਨ ਕਾਰਡ ਲਓ ਤੁਸੀਂ ਉਹਨਾਂ ਦੇ ਬੈਂਕ ਅਕਾਊਂਟ ਤੋਂ ਦੋਸ ਕੈਨ ਬੀ ਮਿਸ ਯੂਜ਼ਡ ਹੈਨਾ ਸੋ ਹੋਣਾ ਚਾਹੀਦਾ ਜੋ ਉਹ ਵੀ ਜਿਹੜੀ ਵੀ ਸਕੀਮ ਆਉਂਦੀ ਆ ਕੇਂਦਰ ਸਰਕਾਰ ਦੀ ਕੋਈ ਸਕੀਮ ਆ ਉਹਦੇ ਵਿੱਚ ਸਾਡੇ ਵੀ ਡਿਪਾਰਟਮੈਂਟਸ ਨੇ ਸਾਡੇ ਡਿਪਾਰਟਮੈਂਟਸ ਉਹਨੂੰ ਇੰਪਲੀਮੈਂਟ ਕਰਦੇ ਨੇ ਜੇ ਕੋਈ ਆ ਸਿੱਧੇ ਲੋਕਾਂ ਕੋਲ ਜਾ ਕੇ ਜਿਹੜੇ ਐਕਚੁਅਲੀ ਸਾਡੇ ਮਸਲੇ ਨੇ ਸਾਡਾ 8000 ਕਰੋੜ ਆਰਡੀਐਫ ਦਾ ਬਚਿਆ ਕੇਂਦਰ ਨਾਲ ਪਿਆ ਉਹ ਤੇ ਸਾਡਾ ਵਾਪਸ ਨਹੀਂ ਦੇ ਰਹੇ ਔਰ ਸਿੱਧਾ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਡਾਟਾ ਜਿਹੜਾ ਆ ਉਹ ਚੋਰੀ ਕਰ ਰਹੇ ਨੇ ਤਾਂ ਕਿ ਕੱਲ ਨੂੰ ਇਲੈਕਸ਼ਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਜਿਹੜੀ ਆ ਦੁਰਵਰਤੋਂ ਜਿਹੜੀ ਆ ਉਹ ਕੀਤੀ ਜਾ ਸਕੇ ਇਹਦਾ ਮਤਲਬ ਸਰਕਾਰ ਦਾ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਨਾਲ ਕੋਈ ਤਾਲਮੇਲ ਨਹੀਂ ਹੈਗਾ ਜਾਂ ਉਹ ਕਰ ਹੀ ਨਹੀਂ ਰਹੇ ਦੇਖੋ ਪੰਜਾਬ ਦੇ ਨਾਲ ਕੇਂਦਰ ਸਰਕਾਰ ਦਾ ਕੀ ਤਾਲਮੇਲ ਆ ਜਿੱਥੇ ਅਸੀਂ ਆਪਣੇ ਪੈਸੇ ਮੰਗਦੇ ਆ ਜਿੱਥੇ ਅਸੀਂ ਉਹ ਵੀ ਸਾਡਾ ਹੱਕ ਆ ਜੇ 8000 ਕਰੋੜ ਆ ਤੇ ਇਹਦਾ ਮਤਲਬ ਕੋਈ ਭੀਖ ਥੋੜੀ ਮੰਗ ਰਹੇ ਉਹਨਾਂ ਕੋ ਸਾਡੇ ਟੈਕਸਸ ਦੇ ਪੈਸੇ ਨੇ ਜੀਐਸਟੀ ਲੱਗਦਾ ਉਹਦੇ ਵਿੱਚ ਸੀਜੀਐਸਟੀ ਵੀ ਆ ਐਸਜੀਐਸਟੀ ਵੀ ਆ ਅੱਧੇ ਪੈਸੇ ਕੇਂਦਰ ਨੂੰ ਜਾਂਦੇ ਨੇ ਸਾਡੇ ਸਾਡੇ ਟੈਕਸਾਂ ਤੇ ਜਾਂਦੇ ਨੇ ਉਹ ਸਾਡੇ ਟੈਕਸਾਂ ਦਾ ਹੀ ਵਾਪਸ ਦਿੰਦੇ ਨੇ ਨਾ ਸਾਨੂੰ ਅਸੀਂ ਕੋਈ ਭੀਖ ਥੋੜੀ ਮੰਗਦੇ ਆ ਉਹਨਾਂ ਤੋਂ ਤੇ ਜੇ ਸਾਡੇ ਕੱਟੇ ਹੋਏ ਟੈਕਸ ਦੇ ਪੈਸੇ ਵੀ ਨਹੀਂ ਦੇਨੇ ਉਤੋਂ ਸਾਡੇ ਤੇ ਇਹੋ ਜਿਹੀਆਂ ਜੜੀਆਂ ਨੇ ਪਾਲਿਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ ਇਹੋ ਜਿਹੀਆਂ ਥੋਪਣੀਆਂ ਨੇ ਤੇ ਫਿਰ ਫੇਰ ਤੇ ਲੋਕ ਪੰਜਾਬ ਦੇ ਦੁਖੀ ਹੋਣਗੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਇੱਕ ਕਲੀਅਰ ਕਟ ਸ਼ਬਦਾਂ ਦੇ ਵਿੱਚ ਸਿੱਧਾ ਸੰਦੇਸ਼ ਦੇ ਚੁਕੇ ਨੇ ਕਿ ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ੱੱੱਕਾ ਬਰਦਾਸ਼ਤ ਨਹੀਂ ਕਰਾਂਗੇ ਮੇਰਾ ਇਸ ਮੁੱਦੇ ਤੇ ਅੱਗੇ ਸਵਾਲ ਹੈ ਅੱਜ ਤੋਂ ਬਾਅਦ ਹੀ ਹੋਰ ਗੱਲਾਂਗੇ ਇਹ ਅੱਜ ਤੱਕ ਇਹ ਰਾਸ਼ਨ ਕਾਰਡ ਵਾਲੇ ਪਾਸੇ ਚੱਲੇ ਨੇ ਕੱਲ ਨੂੰ ਜਿਹੜੀਆਂ ਕੇਂਦਰ ਦੀ ਬਹੁਤ ਸਾਰੀਆਂ ਸਕੀਮਾਂ ਨੇ ਭਾਵੇਂ ਸੜਕਾਂ ਦੇ ਮੈਕਵੇਜ ਭਾਵੇਂ ਬਿਜਲੀ ਬੋਰਡ ਦੇ ਜਾਂ ਹੋਰ ਇਸ ਤਰ੍ਹਾਂ ਦੇ ਫਿਰ ਸਾਰਿਆਂ ਦੇ ਵਿੱਚ ਤਕਲੀਂ ਅੰਦਾਜ਼ੀ ਕਰਨੀ ਸ਼ੁਰੂ ਕਰ ਦਣਗੇ ਇੱਥੇ ਰਾਸ਼ਨ ਕਾਰਡ ਵਾਲੇ ਮਾਮਲੇ ਸ਼ੁਰੂ ਕੀਤਾ ਤਾਂ ਕੀ ਤੁਸੀਂ ਉਹਦੇ ਲਈ ਤਿਆਰ ਹੋ ਕੱਲ ਨੂੰ ਕੋਈ ਵੀ ਪ੍ਰੋਜੈਕਟ ਉਹ ਕਹਿਣਗੇ ਅਸੀਂ ਸਿੱਧਾ ਤਿਆਰ ਕਰਨ ਲੱਗੇ ਸਰਕਾਰ ਨੂੰ ਤੇ ਫਿਰ ਉਹ ਡੈਮੋਕਰੇਟਿਕਲੀ ਉਹ ਜਿਹੜੀ ਚੁਣੀ ਹੋਈ ਸਰਕਾਰ ਉਹਨੂੰ ਪੁੱਛਣਗੇ ਨਹੀਂ ਤੇ ਸਿੱਧਾ ਦੇਖੋ ਤੁਸੀਂ ਤਿਆਰ ਹੋ ਉਹਦੇ ਲਈ ਸਰਕਾਰ ਦੇਖੋ ਸਾਡਾ ਜਿਹੜਾ ਸੰਵਿਧਾਨ ਆ ਸਰਵੋੱਚ ਕਾਨੂੰਨ ਆ ਦੇਸ਼ ਦਾ ਉਹਦੇ ਵਿੱਚ ਹਰ ਇੱਕ ਪ੍ਰੋਵੀਜ਼ਨ ਪਾਈ ਗਈ ਆ ਸੰਘਾਤਮਕ ਢਾਂਚਾ ਆ ਸਾਡਾ ਕੋਜ਼ ਪਾਵਰਜ਼ ਕੇਂਦਰ ਸਰਕਾਰ ਕੋਲ ਨੇ ਕੋਜ਼ ਰਾਜਾਂ ਦੀਆਂ ਸਰਕਾਰਾਂ ਕੋਲ ਨੇ ਠੀਕ ਆ ਜਿਹੜੀ ਵੀ ਸਕੀਮ ਜਿਹੜੀ ਵੀ ਕੋਈ ਵਿਸ਼ਾ ਕੇਂਦਰ ਦੇ ਸਰਕਾਰ ਦੇ ਅਧੀਨ ਆਉਂਦਾ ਹੈ ਉਥੇ ਨਿਜ਼ਮ ਬਣਾਉਣ ਪਰ ਕਲੈਬੋਰੇਸ਼ਨ ਜਿਹੜੀ ਆ ਫੈਡਰਲ ਸਟਰਕਚਰ ਦੇ ਵਿੱਚ ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਆ ਉਹ ਉਹ ਭਾਰਤ ਨੂੰ ਇੱਕ ਸੰਗੀਟਾਂਚਾ ਪ੍ਰਦਾਨ ਕਰਦਾ ਹੈ ਔਰ ਸੰਗੀਟਾਂਚੇ ਦੇ ਵਿੱਚ ਸੈਂਟਰ ਔਰ ਸਟੇਟਸ ਦੀਆਂ ਅਲੱਗ ਅਲੱਗ ਭਾਗ ਬੜਾ ਹੋਰ ਜੀ ਕਹਿੰਦੇ ਕਿ ਉਹ ਤੇ ਪੁੱਛ ਨਹੀਂ ਰਹੇ ਸੈਂਟਰ ਵਾਲੇ ਉਹ ਤੇ ਸਰਕਾਰ ਨੂੰ ਕੁਝ ਜਾਣੀ ਇਹ ਇਹੀ ਇਹੀ ਤੇ ਇਹੀ ਤੇ ਰੋਣਾ ਹੈ ਇਹੀ ਤੇ ਗੱਲ ਆ ਇਹੀ ਤੇ ਗੱਲ ਕਰ ਰਹੇ ਆ ਹੁਣ ਕਿ ਤੁਸੀਂ ਆਪਣੇ ਆਪ ਫੈਸਲਾ ਲਈ ਜਾ ਰਹੇ ਹੋ 8 ਲੱਖ 600 ਖਤਮ ਕਰਨ ਦਾ ਆਪਣੇ ਆਪ ਹੀ ਤੁਸੀਂ ਜਿਹੜੇ ਆ ਉਹ 32 ਲੱਖ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਰਾਸ਼ਨ ਚੁੱਕ ਰਹੇ ਹੋ ਪੰਜਾਬ ਜਿਹੜਾ ਹੈ 1.5% ਏਰੀਆ ਜੀ ਪੰਜਾਬ ਕੋਲ ਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਹੈ ਕਿੰਨਾ ਰਾਸ਼ਨ ਜਿਹੜਾ ਹੈ ਉਹ ਕੇਂਦਰ ਨੂੰ ਮੁਹੱਈਆ ਕਰਦਾ ਹੈ ਭਾਰਤ ਨੂੰ ਮੁਹੱਈਆ ਕਰਦਾ ਹੈ ਤੇ ਜੇ ਉਹ 1.5% ਧਰਤੀ ਦੇ ਉਤੋਂ ਇੰਨਾ ਰਾਸ਼ਨ ਅਸੀਂ ਪੈਦਾ ਕਰਕੇ ਤੇ ਅਸੀਂ ਦੂਜੀਆਂ ਸੂਬਿਆਂ ਨੂੰ ਦਿੰਨੇ ਆ ਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦਵਾਂਗੇ ਬਿਲਕੁਲ ਕਦਾ ਚੇ ਤੇ ਨਹੀਂ ਹੋਊਗਾ ਔਰ ਜਿਹੜੀ ਵੀ ਸਕੀਮ ਆ ਜਿਹੜੇ ਪਹਿਲੀ ਤੇ ਗੱਲ ਆ ਕਿ ਸਾਡੀਆਂ ਸਕੀਮਾਂ ਸਾਡੇ ਪੈਸੇ ਜਿਹੜੇ ਪੰਜਾਬ ਦੇ ਰੋਕੇ ਹੋਏ ਨੇ ਉਹ ਪੈਸੇ ਜਾਰੀ ਕਰੋ ਸਾਡੀਆਂ ਲਿੰਕ ਰੋਡਸ ਦੇ ਪੈਸੇ ਰੁਕੇ ਸਾਡੀਆਂ ਲਿੰਕ ਰੋਡਸ ਦੇ ਉੱਤੇ ਜਿਹੜਾ ਅਸੀਂ ਉਹਨਾ ਕੰਮ ਨਹੀਂ ਕਰਵਾ ਸਕੇ ਜੇ ਸਾਡੇ ਕੋਲ ਉਹ ਸਾਰੇ ਪੈਸੇ ਸਮੇਂ ਸਿਰ ਆਏ ਹੁੰਦੇ ਤੇ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ ਜੀਓ ਸਾਹਿਬ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਪਹਿਲਾਂ ਵੀ ਈ ਜਗ੍ਹਾ ਤੇ ਪ੍ਰੈਸ ਕਾਨਫਰੰਸ ਹੋ ਰਹੀਆਂ ਨੇ ਇਹ ਬਹੁਤ ਸਰੀਆਂ ਫੇਕ ਰੋਡਸ ਬਣੀਆਂ ਨੇ ਕਿ ਲੱਗਦਾ ਕਿ ਪੰਜਾਬ 'ਚ ਇਹ ਟੈਟਿਕਸਲਾ ਵਰਸਤ ਦੀ ਮਾਰਤਾ ਆ ਦੇਖੋ ਜਿਸ ਤਰ੍ਹਾਂ ਦਾ ਇਨਾ ਢੰਗ ਤਰੀਕਾ ਲੱਭਿਆ ਪਿੰਡਾਂ ਦੇ ਵਿੱਚ ਜਾਓ ਕੈਂਪ ਲਾਉਣੇ ਆ ਅਸੀਂ ਆਧਾਰ ਕਾਰਡ ਦੈਨੇ ਆ ਅਸੀਂ ਭੈਣ ਕਾਰਡ ਦੈਨੇ ਆ ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ ਇੱਥੋਂ ਤੇ ਇੱਕ ਹادثਸ਼ਾ ਜਾਹਰ ਹੁੰਦਾ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵੋਟ ਚੋਰੀ ਦੇ ਚੱਕਰ ਦੇ ਵਿੱਚ ਨੇ ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ ਪੰਜਾਬ ਇੱਕ ਸੂਝਵਾਨ ਲੋਕਾਂ ਦਾ ਜੜਾ ਆ ਉਹ ਸੂਬਾ ਹੈ ਔਰ ਪੰਜਾਬ ਦੇ ਲੋਕ ਕਦਾਚੇ ਤੇ ਇਹ ਗੱਲ ਜਿਹੜੀ ਆ ਪਰਵਾਨ ਨਹੀਂ ਕਰਨਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਯੂਜ਼ ਕੀਤਾ ਜਾਵੇ। ਕਿ ਬੀਜੇਪੀ ਕਹਿੰਦੀ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ ਜੇ ਕੋਈ ਡਿਟੇਲ ਕਰਨਾ ਸਰਕਾਰ ਡਿਟੇਲ ਕਰ ਸਕਦੀ ਕੋਈ ਇਸ਼ੂ ਨਹੀਂ ਆ। ਕਿ ਲੱਗਦਾ ਜਿਵੇਂ ਕੋਈ ਕੋਈ ਸੈਂਸਿਟਿਵ ਗੱਲ ਦਾ ਮੌਕਾਤ ਨਹੀਂ ਕ੍ਰੀਏਟ ਹੋਇਆ ਅਜੇ ਕਿ ਪੰਜਾਬ 'ਚ। ਦੇਖੋ ਦੇਖੋ ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਜ਼ਮਾ ਦੇ ਮੁਤਾਬਿਕ ਚੱਲਦੀ ਆ। ਕੋਈ ਸਰਕਾਰ ਚਾਹੇ ਕੇਂਦਰ ਦੀ ਆ ਤੇ ਚਾਹੇ ਪੰਜਾਬ ਦੀ ਆ ਕੋਈ ਵੀ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਆ ਸਵਿਧਾਨ ਤੋਂ ਉੱਪਰ ਨਹੀਂ ਜੋ ਕੁਝ ਪ੍ਰਵੀਜ਼ਨਸ ਹੈਗੀਆਂ ਨੇ ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਨਗੇ ਤੇ ਫਿਰ ਜੋ ਕਾਨੂੰਨ ਦੁਆਰਾ ਬੰਦ ਐਕਸ਼ਨ ਆ ਉਹ ਲਿਆ ਜਾਊਗਾ ਉਹਨਾਂ ਤੇ ਤੁਸੀਂ ਸਾਰੇ ਵਜ਼ੀਰ ਵਕ ਵਕ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ 'ਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੈਂਸ ਸੀਐਮ ਸਾਹਿਬ ਵੀ ਕਰਨਗੇ ਇਸ ਲੈਵਲ ਨੂੰ ਤੁਸੀਂ ਕਰਕੇ ਕਿ ਇੱਕੋ ਜਗ੍ਹਾ ਜੇ ਸੀਐਮ ਸਾਹਿਬ ਕਰ ਦਿੰਦੇ ਤੇ ਫਿਰ ਹੋਰ ਵੱਡਾ ਮੈਸੇਜ ਜਾਣਾ ਸੀਗਾ ਦੇਖੋ ਸੀਐਨ ਸਾਹਿਬ ਕਲੀਅਰ ਕੱਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨੇ ਉਹਨਾਂ ਨੇ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਦੇ ਵਿੱਚ ਜਿਹਨੂੰ ਕਹਿੰਦੇ ਆ ਨਾ ਦੋ ਟੁਕ ਜਵਾਬ ਦੇਣਾ ਇਹ ਦੋ ਟੁਕ ਜਵਾਬ ਸਾਡੇ ਸੀਐਮ ਸਾਹਿਬ ਦੇ ਚੁੱਕੇ ਨੇ ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ ਕਿਸੇ ਵੀ ਜੀ ਦਾ ਨਾਮ ਜਿਹੜਾ ਉਹ ਨਹੀਂ ਕੱਟਣ ਤਵਾਂਗੇ ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਅਮਰਸਰ ਜ਼ਿਲ੍ਹੇ ਦੀ ਸਾਡੇ ਬਾਕੀ ਜ਼ਿਲ੍ਹਿਆਂ ਦੀ ਪੂਰੀ ਟੀਮ ਇੱਕ ਮੋਟਾ ਔਰ ਜੇ ਕਿਤੇ ਕੋਈ ਇਹਨਾਂ ਨੇ ਇਹੋ ਜੀ ਗੱਲ ਕੀਤੀ ਤੇ ਮੂੰਹ ਤੋੜਵਾ ਜਵਾਬ ਵੀ ਦਵਾਂ ਸਰਬ ਰਸ਼ਨ ਕਾਰਡ 홀ਡਰਾਂ ਨੂੰ ਕਾਫੀ ਸਾਰੀਆਂ ਸੁਵਿਧਾਾਂ ਮਿਲਦੀਆਂ ਸੀਗੀਆਂ ਤਿੰਨ ਦੇ ਕੋਟੇ ਖਤਮ ਕਰ ਦਿੱਤੇ ਗਏ ਖਾਨੇ ਮਿਲਦੀਆਂ ਵੀ ਖਤਮ ਕਰ ਦਿੱਤੀ ਕੜ ਤੇ ਜਿਹੜੇ ਕੀ ਹੁਣ ਫਿਰ ਹਾਲ ਨਹੀਂ ਮਿਲ ਪਾ ਰਹੀ ਤੇ ਕੀ ਫਾਇਦਾ ਕੀ ਹੋ ਪਾਏਗਾ ਜਿੰਨੇ ਕੋ ਰਸ਼ਨ ਕਾਰਡ ਨੇ ਲੋਕਾਂ ਦੇ ਉਹ ਮੂੰਹ ਵਾਂਗ ਦੇਖਦੇ ਨੇ ਲੋਕ ਸਰਕਾਰਾਂ ਦੇ ਦੇਖੋ ਦੇਖੋ ਜਿਹੜਾ ਨੈਸ਼ਨਲ ਫੂਡ ਸਿਕਿਉਰਟੀ ਐਕਟ 2013 ਦੇ ਵਿੱਚ ਬਣਿਆ ਸੀਗਾ ਉਹਦੇ ਰਾਹੀਂ ਜਿਹੜੇ ਆ ਕਣਕ ਦੀ ਵੰਡ ਜਿਹੜੀ ਆ ਉਹ ਕੀਤੀ ਜਾਂਦੀ ਆ ਜੋ ਕੁਝ ਵੀ ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਵਸਤੂਆਂ ਜਿਹੜੀਆਂ ਮੁਹੱਈਆ ਕੀਤੀਆਂ ਜਾਂਦੀਆਂ ਤੁਹਾਡੀ ਗੱਲ ਠੀਕ ਆ ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਕਿ ਤੇਲ ਮਿੱਟੀ ਦਾ ਤੇਲ ਖੰਡ ਈਵਨ ਕਪੜਾ ਕੋਲਾ ਕੋਲਾ ਕਈ ਕੁਝ ਮਤਲਬ ਹੱਸ ਲੱਗ ਰਿਹਾ ਹਾਂ ਹਾਂ ਆਉਂਦਾ ਹੁੰਦਾ ਸੀਗਾ ਪਰ ਇਹ ਸਾਰਾ ਕੁਝ ਜਿਹੜਾ ਆ ਇਹ ਖਤਮ ਕੀਤਾ ਗਿਆ ਇਹ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਿਹੜਾ ਸੀਗਾ ਪੀ ਡੀ ਐਸ ਇਹਨੂੰ ਕਾਫੀ ਮਤਲਬ ਵੀਕ ਕੀਤਾ ਗਿਆ ਅਸੀਂ ਤਾਂ ਹੋਰ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੋਈ ਆ ਕਿ ਅਸੀਂ 2 ਅਕਤੂਬਰ ਤੋਂ 10 ਲੱਖ ਦਾ ਕੈਸ਼ਲੈਸ ਜਿਹੜਾ ਮੈਡੀਕਲ ਇਨਸ਼ੋਰੈਂਸ ਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਉਹ ਦੇਣ ਜਾ ਰਹੇ ਸੀ ਸਮੇਂ ਦੇ ਵਿੱਚ ਜਿਹੜਾ ਉਹ ਸਵਾਲ ਕਰ ਰਹੇ ਸੀ ਕਿ ਮੈਂ ਇਹ ਨੂੰ ਪੁੱਛਣਾ ਕਿ ਸਰਕਾਰ ਦੀ ਮੰਚਾ ਕੀ ਐ ਉਸ ਨੂੰ ਸਟਰੋਂਗ ਕਰਨ ਦੀ ਅੱਗੇ ਵਿੱਚ ਥੋੜੀਆਂ ਚੀਜ਼ਾਂ ਸੀ ਕੋਈ ਹੋਰ ਵੀ ਚੀਜ਼ਾਂ ਲੋਕਾਂ ਨੂੰ ਹੱਥੋਂ ਮਿਲ ਸਕੇ ਕਿਉਂਕਿ ਬਹੁਤ ਸਾਰੇ ਬਲੋਨ ਅਪ ਪਾਵਰਟੀ ਨਾਲ ਰਹਿੰਦੇ ਇਹ ਸਿਸਟਮ ਮਜ਼ਬੂਤ ਹੋਣਾ ਚਾਹੀਦਾ ਦੇਖੋ ਅਸੀਂ ਵੀ ਚਾਹੁੰਦੇ ਆ ਕਿ ਜਿਹੜੇ ਵੀ ਲੋਕ ਲੋੜਵੰਦ ਨੇ ਜਿਹੜੇ ਵੀ ਲੋਕਾਂ ਤੇ ਕਿਉਂਕਿ ਦੇਖੋ ਇਹ ਪੰਜਾਬ ਦੇ ਵਿੱਚ ਕੁਝ ਪਰਿਵਾਰ ਇਹੋ ਜਿਹੇ ਨੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹਿੰਨੇ ਆ ਕੁਝ ਕੋਲ ਛੱਤਾਂ ਨਹੀਂ ਹੈਗੀਆਂ ਉੱਤੇ ਤਰਪੈਲ ਪਾਈ ਆ ਪਾਣੀ ਤ벅 ਰਿਹਾ ਆ ਜਿਹੜੇ ਬੱਚੇ ਨੇ ਉਹ ਵੀ ਮਤਲਬ ਉਹਨਾਂ ਦੇ ਸਕੂਲਾਂ ਦੀ ਪੜ੍ਹਾਈ ਨਹੀਂ ਕਰਵਾ ਸਕਦੇ ਬਹੁਤ ਲੋਕ ਨੇ ਇਹੋ ਜਿਹੇ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਕਿ ਜੇ ਕਹਿੰਦੇ ਨੇ ਕਿ ਪੰਜਾਬ ਨੂੰ ਇਹ ਚੀਜ਼ਾਂ ਦੀ ਲੋੜ ਦੀਆਂ ਪੰਜਾਬ ਨੂੰ ਬਹੁਤ ਜ਼ਿਆਦੀ ਹੈਲਪ ਦੀ ਜਿਹੜੀ ਆ ਉਹ ਲੋੜ ਆ ਔਰ ਅਸੀਂ ਸਾਡੀ ਪਾਰਟੀ ਦਾ ਏਜੰਟ ਆ ਕਿ ਅਸੀਂ ਹਰ ਇੱਕ ਦੀ ਜਿਹੜੀ ਮੋਢਲੀ ਜ਼ਰੂਰਤ ਆ ਉਹ ਐਟ ਲੀਸਟ ਪੂਰੀ ਹੋਵੇ ਔਰ ਜਿਹਦੇ ਵਿੱਚ ਸਾਡੀ ਪਾਰਟੀ ਦਾ ਮੇਨ ਤੌਰ ਤੇ ਫੋਕਸ ਜਿਹੜਾ ਆ ਉਹ ਐਜੂਕੇਸ਼ਨ ਤੇ ਰਿਹਾ ਹੈ ਹੈਲਥ ਤੇ ਰਿਹਾ ਹੈ ਉਹਦੇ ਉੱਤੇ ਅੱਜ ਵੀ ਅਸੀਂ ਪੂਰੀ ਤਰ੍ਹਾਂ ਡਟਿਆ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਹਰ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਜਿਹੜੇ ਆ ਉਹ ਵਿਜ਼ਿਟ ਕੀਤੇ ਲਗਭਗ 28 ਲੱਖ ਬੱਚਾ ਸਾਡਾ 20000 ਸਰਕਾਰੀ ਸਕੂਲਾਂ ਦੇ ਵਿੱਚ ਪੜ ਰਿਹਾ ਚਾਰ ਦੁਆਰੀਆਂ ਤੱਕ ਸਕੂਲਾਂ ਦੀਆਂ ਨਹੀਂ ਸੀਗੀਆਂ ਹੈਗੀਆਂ ਹੁਣ ਉਹਨਾਂ ਦੇ ਵਿੱਚ ਸਮਾਰਟ ਕਲਾਸਰੂਮ ਬਣੇ ਉਹਨਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਉਹਨਾਂ ਦੇ ਵਿੱਚ ਸਕੂਲ ਆਫ ਫੈਮਿਨੈਂਸ ਅਸੀਂ ਹਰ ਇੱਕ ਹਲਕੇ ਦੇ ਵਿੱਚ ਇੱਕ ਇੱਕ ਪਿੰਡਾਂ ਦੇ ਵਿੱਚ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਵੀ ਆਪ ਦੇ ਬੱਚੇ ਹਟਾ ਕੇ ਸਕੂਲ ਆਫ ਫੈਮਿਨੈਂਸ ਦੇ ਵਿੱਚ ਐਡਮਿਟ ਕਰਾਏ ਸੋ ਹੈਲਥ ਦੇ ਖੇਤਰ ਦੇ ਵਿੱਚ ਵੀ ਮੁਹੱਲਾ ਕਲੀਨਿਕ ਬਣੇ ਹੁਣ 10 ਲੱਖ ਦਾ ਬੀਮਾ ਜਿਹੜਾ ਜਾ ਰਿਹਾ ਏ ਇਸੇ ਕਰਕੇ ਹੀ ਆ ਕਿ ਮੋਡਲੀਆਂ ਸਹੂਲਤਾਂ ਲੋਕਾਂ ਨੂੰ ਜੜੀਆਂ ਨੇ ਉਹ ਮਿਲਣ ਔਰ ਪੜਾਈ ਦਾ ਮਿਆਰ ਵਧੇ ਲੋਕਾਂ ਦੀ ਸਿਹਤ ਲੋਕ ਸਿਹਤਯਾਬ ਰਹਿਣ ਔਰ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਚੱਲੇ। ਆ ਸਕਦਾ ਝਿਮਾਂ ਦੀ ਗੱਲ ਆਖ ਰਹੇ ਹੋ। ਦੇਖੋ ਹਜ਼ਾਰ ਹਜ਼ਾਰ ਦੀ ਤੁਸੀਂ ਗੱਲ ਕਰਦੇ ਹੋ। ਉਹ ਦੇ ਨਹੀਂ ਸਕੇ। ਮੋਦੀ ਸਾਹਿਬ 15-15 ਲੱਖ ਦੇ ਸਕੇ ਨੇ। ਉਹਨਾਂ ਤਾਂ ਕਹਤ ਨੇ ਜੁਮਲਾ ਸੀਗਾ। ਜਦ ਕੋਈ ਨਹੀਂ। ਜੁਮਲਾ ਸੀਗਾ। ਨਹੀਂ ਨਾ ਦੇ ਸਕੇ। ਮੇਰੀ ਗੱਲ ਸੁਣੋ। ਗਰੰਟੀਆਂ ਕਿੰਨੀਆਂ ਸੀਗੀਆਂ? ਇੱਕ ਹੀ ਗਰੰਟੀ ਬਚੀ ਆ ਨਾ। ਇਹ ਕਿਉਂ ਨਹੀਂ ਆਪਾਂ ਕਹਿੰਦੇ ਕਿ ਛੇ ਸੋ ਯੂਨਟ ਬਿਜਲੀ ਦੀ ਗਾਰੰਟੀ ਦਿੱਤੀ ਸੀਗੀ ਤੇ ਸਰਕਾਰ ਬਣਨ ਤੇ ਮਹਿਜ਼ 3 ਮਹੀਨਿਆਂ ਦੇ ਵਿੱਚ ਉਹ ਗਾਰੰਟੀ ਪੂਰੀ ਕਰ ਦਿੱਤੀ ਸੀਗੀ ਅੱਜ 5 ਤੋਂ 6000 ਰੁਪਇਆ ਹਰ ਘਰ ਦਾ ਜਿਹੜਾ ਆ ਉਹ ਬਿਜਲੀ ਦਾ ਬਚ ਰਿਆ ਵੱਡੀ ਵੱਡੀ ਗਾਰੰਟੀ ਸੀਗੀ ਤਾਂ ਔਰ ਉਹ ਵੀ ਕਦੋਂ ਸ਼ੁਰੂ ਕੀਤੀ ਨਹੀਂ ਤਾਂ ਸਰਕਾਰਾਂ ਦੇ 4-4 ਸਾਲ ਸੁੱਤੀਆਂ ਰਹਿੰਦੀਆਂ ਨੇ ਮਹਿਜ਼ 3 ਮਹੀਨੇ ਚ April May ਦੇ ਵਿੱਚ April March ਦੇ ਵਿੱਚ ਆਪਣੀ ਸਰਕਾਰ ਬਣੀ ਜੀ 1 ਜੁਲਾਈ ਤੋਂ ਅਸੀਂ ਜਿਹੜੀ ਆ ਉਹ 600 ਯੂਨਟ ਬਿਜਲੀ ਹਰ ਘਰ ਦੇ ਵਿੱਚ ਫ੍ਰੀ ਦੇ ਦਿੱਤੀ ਸੀਗੀ ਸੋ ਮਹੱਲਾਕਲੇਨ ਦੀ ਗੱਲ ਕੀਤੀ ਸੀਗੀ ਉਹ ਵੀ ਬਣਾਏ ਸਕੂਲ ਆਫ ਫੈਮਿਨੈਂਸੀ ਵੀ ਬਣਾਏ ਇੱਕ ਗਾਰੰਟੀ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਂਗੇ ਅਸੀਂ ਕੋਈ ਮੁਕਰ ਥੋੜੀ ਰਹੇ ਆਂ ਵੀ ਅਸੀਂ ਗਾਰੰਟੀ ਪੂਰੀ ਨਹੀਂ ਕਰੇ ਇੱਕ ਆ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਂਗੇ ਕੋਈ ਗਾਰੰਟੀਆਂ ਇਹੋ ਜਿਹਿਆਂ ਵੀ ਸੀਗੀਆਂ ਜਿਹੜੀਆਂ ਦਿੱਤੀਆਂ ਨਹੀਂ ਸੀਗੀਆਂ ਉਹ ਵੀ ਪੂਰੀਆਂ ਹੋਣਗੀਆਂ ਸੜਕ ਸੁਰੱਖਿਆ ਫੋਰਸ ਦੀ ਕੋਈ ਗਾਰੰਟੀ ਦਿੱਤੀ ਸੀਗੀ ਉਹ ਵੀ ਪੂਰੀ ਹੋ ਗਈ ਟੋਲ ਪਲਾਜ਼ੇ ਅਸੀਂ ਵੀ ਬੰਦ ਕਰ ਦਿੱਤੇ ਉਹ ਕੋਈ ਗਾਰੰਟੀ ਥੋੜੀ ਦਿੱਤੀ ਸੀਗੀ ਨਹਿਰੀ ਪਾਣੀ ਖੇਤਾਂ ਦੇ ਵਿੱਚ ਪਹੁੰਚਦਾ 21% ਸੀਗਾ ਅੱਜ 62% ਤੱਕ ਪਹੁੰਚ ਗਿਆ ਠੀਕ ਹੈ ਸਾਨੂੰ ਸਾਰੀਆਂ ਚੀਜ਼ਾਂ ਵੱਲ ਬੈਲੈਂਸ ਰੱਖਣਾ ਚਾਹੀਦਾ ਹੈ ਤਿਆਰ ਕਰਨਾ ਚਾਹੀਦਾ ਹੈ ਇਹ ਜਿਹੜੀ ਗਰੰਟੀ ਹੈ ਇਹ ਵੀ ਜਲਦ ਪੂਰੀ ਕਰ ਦੇਣਾ ਸਰ ਇੱਕ ਮਿੰਟ ਇੱਕ ਇਸ ਤੋਂ ਲੱਗਦਾ ਜਿਹੜੀ ਹੜਾਂਦੀ ਹੈ ਰਾਵੀ ਅਜੇ ਪਹਿਲ ਪ੍ਰਸ਼ਾਸਨ ਬੜੀ ਹੋ ਰਹੀ ਕਿਉਂਕਿ ਤੁਸੀਂ ਜ਼ਿਲ੍ਹੇ ਦਿਓ ਇੱਕ ਰਾਵੀ ਇੱਕ ਪਾਸੇ ਬਿਆਸ ਆ ਤੁਹਾਡੀ ਪ੍ਰਸ਼ਾਸਨ ਹੋ ਇੱਕ ਮੀਟਿੰਗ ਹੈ ਸੀਐਮ ਸਾਹਿਬ ਨਾਲ ਇਸ ਪਾਸੇ ਤੁਹਾਡੀ ਦੇਖੋ ਜੀ ਸਾਡੇ ਸਾਡੀਆਂ ਤਿਆਰੀਆਂ ਨੇ ਸਾਡੇ ਸਾਰੇ ਮੰਤਰੀ ਸਾਹਿਬਾਨ ਐਮਐਲਏ ਸਾਹਿਬਾਨ ਫੀਲਡ ਦੇ ਵਿੱਚ ਨੇ ਮੈਂ ਵੀ ਇਸ ਤੋਂ ਬਾਅਦ ਤਰਨਤਾਰਨ ਜਾ ਰਿਹਾ ਮੇਰੀ ਵੀ ਉੱਥੇ ਡਿਊਟੀ ਆ ਅਸੀਂ ਸਾਰੇ ਸਾਡੇ ਚਾਰ हां ਸਾਡੇ 44 ਅਫਸਰ ਲੈ ਕੇ ਦਾਵੀ ਤੇ ਜਾ ਰਹੇ ਨੇ हां ਇਹ ਵੀ ਜਾ ਰਹੇ ਨੇ ਅਸੀਂ ਸਾਰਾ ਉਹਦੇ ਤੇ ਪੂਰੀ ਨਿਗਾਹ ਜੜੀ ਆ ਉਹ ਰੱਖੀ ਹੋਈ ਆ ਔਰ ਰਾਹਤਕਰ ਜਿਹੜੇ ਨੇ ਉਹਦੇ ਵਿੱਚ ਪੂਰੇ ਜਿਹੜੇ ਆ ਅਸੀਂ ਕਰ ਰਹੇ ਆ ਔਰ ਦਵਾਈਆਂ ਦਾ ਪ੍ਰਬੰਧ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਜਾਂ ਰਾਸ਼ਨ ਦਾ ਪ੍ਰਬੰਧ ਅਸੀਂ ਹਰ ਹੜ ਪੀੜਤ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਪਹੁੰਚਾ ਰਹੇ ਹਾਂ ਬਹੁਤ ਬਹੁਤ ਧੰਨਵਾਦ